ਅੱਜ ਸਾਂਝਾ ਅਧਿਆਪਕ ਮੋਰਚਾ ਦੇ ਸੱਦੇ ਤੇ ਪੂਰੇ ਪੰਜਾਬ ਵਿੱਚ ਜਿਹੜੇ ਆ ਸਿੱਖਿਆ ਮੰਤਰੀ ਦੇ ਜਿਹੜੇ ਅੱਜ ਪੁਤਲੇ ਫੂਕੇ ਜਾ ਰਹੇ ਆ, ਕਿਉਂਕਿ ਸਿੱਖਿਆ ਮੰਤਰੀ ਵੱਲੋਂ ਸਾਂਝੇ ਅਧਿਆਪਕ ਮੋਰਚੇ ਨੂੰ ਬਹੁਤ ਵਾਰੀ ਸਮਾਂ ਦੇ ਕੇ ਉਹ ਸਮੇਂ ਤੋਂ ਮੁੱਕਰੇ ਨੇ ਔਰ ਜਿਹੜੀ ਜਾਅਲੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜਾ ਅਧਿਆਪਕਾਂ ਨੂੰ ਜਿਹੜਾ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਆ। ਤੁਸੀਂ ਕੱਲ੍ਹ ਦੀ ਖਬਰ ਸੁਣ ਲਓ, ਇੱਕ ਸਾਡੇ ਸਾਥੀ ਨੂੰ ਸਸਪੈਂਡ ਕਰ ਦਿੱਤਾ ਗਿਆ ਆ, ਉਹ ਵੀ ਇਸ ਗੱਲ ਕਰਕੇ ਕਿ ਬੱਚਿਆਂ ਦੀ ਹੈਲਪ ਲੈਣੀ ਆ। ਅਸੀਂ ਪੰਜਾਬ ਦੇ ਵਾਸੀ ਆ, ਪੰਜਾਬ ਦੇ ਰਹਿਣ ਵਾਲੇ ਆ, ਪ੍ਰਾਹੁਣਚਾਰੀ ਸਾਡਾ ਜਿਹੜਾ ਸੱਭਿਆਚਾਰ ਆ, ਅਸੀਂ ਹਰ ਆਏ ਦੇ ਆਓ ਭਗਤ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਆ। ਉਹ ਚੀਜ਼ ਸਿੱਖਿਆ ਦਾ ਇੱਕ ਅੰਗ ਆ, ਅਸੀਂ ਬੱਚਿਆਂ ਨੂੰ ਉਹ ਚੀਜ਼ ਸਿਖਾਉਣੀ ਆ। ਉਸ ਗੱਲ ਲਈ ਕਿ ਬੱਚਿਆਂ ਨੂੰ ਇਹ ਚੀਜ਼ ਨਾ ਸਿਖਾਈ ਜਾਵੇ, ਉਹਨਾਂ ਨੂੰ ਮਿੱਟੀ ਦੇ ਮਾਧੋ ਬਣਾ ਦਿੱਤਾ ਜਾਵੇ, ਉਹ ਭਵਿੱਖ ਵਿੱਚ ਵਧੀਆ ਢੰਗ ਨਾਲ ਵਿਚਰ ਨਾ ਸਕਣ, ਇਸ ਚੀਜ਼ ਨੂੰ ਬੰਦ ਕਰਨ ਲਈ ਜਿਹੜਾ ਸਿੱਖਿਆ ਮੰਤਰੀ ਨੇ ਸਾਡੇ ਅਧਿਆਪਕ ਸਾਥੀ ਨੂੰ ਜਿਹੜਾ ਆ ਉਹ ਸਸਪੈਂਡ ਕਰ ਦਿੱਤਾ ਹੈ। ਅੱਜ ਅਸੀਂ ਇੱਥੇ ਸਿੱਖਿਆ ਮੰਤਰੀ ਮੰਗ ਕਰਦੇ ਹਾਂ ਕਿ ਇਹੋ ਜਿਹੇ ਅਧਿਆਪਕਾਂ ਦਾ ਸਨਮਾਨਿਤ ਕਰਨਾ ਚਾਹੀਦਾ ਸੀਗਾ ਕਿ ਉਹਨਾਂ ਨੇ ਬੱਚਿਆਂ ਨੂੰ ਇਹੋ ਜਿਹੀਆਂ ਕਦਰਾਂ ਕੀਮਤਾਂ ਸਿਖਾ ਰਹੇ ਨੇ। ਔਰ ਜਿੱਥੋਂ ਤੱਕ ਇਹਨਾਂ ਦੀਆਂ ਬਾਕੀ ਮੰਗਾਂ ਦੀ ਗੱਲ ਕਰ ਲਈਏ, ਸਾਡੇ ਕੰਪਿਊਟਰ ਅਧਿਆਪਕਾਂ ਨੂੰ ਜਿਨ੍ਹਾਂ ਨੂੰ ਲਾਰਾ ਲਾਇਆ ਸੀਗਾ ਕਿ ਸਾਡੀ ਪਹਿਲੀ ਕੈਬਨਿਟ ਜਿਹੜਾ ਆ ਤੁਹਾਨੂੰ ਸਿੱਖਿਆ ਵਿਭਾਗ ਚ ਲਿਆ ਜਾਊਗਾ, ਉਹ ਅੱਜ ਤੱਕ ਵੀ ਉਹਨਾਂ ਨੂੰ ਮਤਲਬ ਸਿੱਖਿਆ ਵਿਭਾਗ ਚ ਨਹੀਂ ਲਿਆ ਗਿਆ। ਸਾਡੇ ਬੇਰੁਜ਼ਗਾਰ ਜਿਨ੍ਹਾਂ ਦੇ ਨਾਂ ਤੇ ਗੱਲ ਕਰਕੇ ਸਰਕਾਰ ਵਿੱਚ ਆਏ ਸੀਗੇ ਕਿ ਅਸੀਂ ਬੇਰੁਜ਼ਗਾਰਾਂ ਨੂੰ ਜਿਹੜਾ ਆ ਆਉਂਦਿਆਂ ਹੀ ਨੌਕਰੀਆਂ ਦੇਵਾਂਗੇ, ਔਰ ਬੇਰੁਜ਼ਗਾਰਾਂ ਨੂੰ ਬੜਾ ਤਾਨਾਸ਼ਾਹੀ ਢੰਗ ਨਾਲ ਜਨਰਲ ਡਾਇਰ ਨੂੰ ਵੀ ਪਿੱਛੇ ਛੱਡਦੇ ਹੋਇਆਂ ਉਹਨਾਂ ਨੂੰ ਬੇਰਾਂ ਵਾਂਗੂ ਕੁੱਟਿਆ ਜਾ ਰਿਹਾ, ਪਸ਼ੂਆਂ ਵਾਂਗੂ ਉਹਨੂੰ ਕੁੱਟਿਆ ਗਿਆ ਔਰ ਕਿਸੇ ਨੇ ਵੀ ਉਸ ਚੀਜ਼ ਦਾ ਨੋਟਿਸ ਨਹੀਂ ਲਿਆ। ਔਰ ਇਹ ਬੰਦੇ ਜਿਹੜੇ ਕਹਿੰਦੇ ਸੀਗੇ ਕਿ ਤੁਸੀਂ ਪ੍ਰਸ਼ਨ ਪੁੱਛਿਆ ਕਰੋ, ਪ੍ਰਸ਼ਨ ਪੁੱਛਣ ਦੀ ਦੂਰ ਗੱਲ ਆ। ਕੱਲ੍ਹ ਦੀ ਖਬਰ ਇਹ ਆ ਕਿ ਭਗਵੰਤ ਮਾਨ ਜੀ ਇਹ ਕਹਿ ਰਿਹਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਧਰਨੇ ਵੀ ਨਹੀਂ ਲਾਉਣ ਦਿਆਂਗੇ। ਅਸੀਂ ਸਾਂਝੇ ਅਧਿਆਪਕ ਮੋਰਚੇ ਵੱਲੋਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਅਤੇ ਨਾਲ ਹੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਸਾਡੇ ਨਾਲ ਸਾਂਝੇ ਅਧਿਆਪਕ ਮੋਰਚੇ ਅਧਿਆਪਕ ਮੰਗਾਂ ਸੰਬੰਧੀ ਜਿਹੜੀ ਆ ਗੱਲਬਾਤ ਨਾ ਕੀਤੀ ਗਈ ਤਾਂ 10 ਤਰੀਕ ਨੂੰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਜਿਹੜਾ ਵਿਸ਼ਾਲ ਜਿਹੜਾ ਰੋਸ ਮਾਰਚ ਜਿਹੜਾ ਕੀਤਾ ਜਾਊਗਾ। ਜੈ ਜੂਨੀਅਰ, ਜੈ ਸੰਘਰਸ਼, ਜਿੱਤ ਜੁਝਾਰੂ ਲੋਕਾਂ ਦੀ।
ਅੱਜ ਅਸੀਂ ਸਾਂਝਾ ਅਧਿਆਪਕ ਮੋਰਚਾ ਜ਼ਿਲ੍ਹਾ Jalandhar ਵੱਲੋਂ ਜਿਹੜਾ ਆ ਉਹ ਸਿੱਖਿਆ ਮੰਤਰੀ ਪੰਜਾਬ ਦਾ ਜਿਹੜਾ ਪੁਤਲਾ ਆ ਉਹ ਸਾੜਿਆ, ਕਿਉਂਕਿ ਸਿੱਖਿਆ ਮੰਤਰੀ ਪੰਜਾਬ ਜਿਹੜਾ ਆ ਹਰਜੋਤ ਬੈਂਸ, ਉਹ ਲਗਾਤਾਰ ਅਧਿਆਪਕਾਂ ਨੂੰ ਮੀਟਿੰਗਾਂ ਦੇ ਦੇ ਕੇ ਭੱਜ ਰਿਹਾ ਆ, ਉਹਨਾਂ ਦਾ ਕੋਈ ਵੀ ਮਸਲਾ ਜਿਹੜਾ ਆ ਉਹ ਹੱਲ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਸਿੱਖਿਆ ਮੰਤਰੀ ਪੰਜਾਬ ਦਾ ਜਿਹੜਾ ਪੁਤਲਾ ਸਾੜਿਆ ਗਿਆ ਆ। ਔਰ ਸਾਡਾ ਅਧਿਆਪਕ ਗੋਇੰਦਵਾਲ ਸਾਹਿਬ ਤੋਂ ਸੀ ਇੱਕ, ਉਹ ਸਿੱਖਿਆ ਕ੍ਰਾਂਤੀ ਦੇ ਸਮਾਗਮ ਦੌਰਾਨ ਉਹਨੂੰ ਬਿਨਾਂ ਕਾਰਨ ਦੱਸੇ ਉਹਨੂੰ ਕੱਲ੍ਹ ਜਿਹੜਾ ਮੁਅੱਤਲ ਕਰ ਦਿੱਤਾ ਗਿਆ। ਉਹਦੀ ਮੁਅੱਤਲੀ ਅੱਜ ਰੱਦ ਕਰਾਉਣ ਵਾਸਤੇ ਵੀ ਅਸੀਂ ਮੰਗ ਕਰਦੇ ਹਾਂ। ਔਰ ਮੰਤਰੀ ਪੰਜਾਬ ਜਿਹੜਾ ਮੁੱਖ ਮੰਤਰੀ ਪੰਜਾਬ ਆ, ਉਹਨੇ ਹੁਣੇ ਇੱਕ ਨੋਟਿਸ ਜਾਰੀ ਕੀਤਾ ਕਿ ਧਰਨੇ ਮੁਜ਼ਾਹਰਿਆਂ ਤੇ ਬਿਲਕੁਲ ਪਾਬੰਦੀ ਹੋਊਗੀ। ਅੱਜ ਅਸੀਂ ਉਹ ਪਾਬੰਦੀਆਂ ਤੋੜ ਕੇ ਮੁਜ਼ਾਹਰਾ ਕੀਤਾ ਆ। ਉਹਨੂੰ ਦੱਸ ਦਿੱਤਾ ਮੁੱਖ ਮੰਤਰੀ ਪੰਜਾਬ ਨੂੰ, ਤੇਰੀਆਂ ਪਾਬੰਦੀਆਂ ਸਾਡੇ ਅੱਗੇ ਲਈ ਕੁਝ ਨਹੀਂ ਹੈਗੀਆਂ, ਲੋਕ ਸੜਕਾਂ ਤੇ ਆ ਰਹੇ ਆ। ਇਹ ਤਾਨਾਸ਼ਾਹੀ ਹੈ, ਇਹਦਾ ਵੀ ਅਸੀਂ ਵਿਰੋਧ ਕਰਦੇ ਹਾਂ। ਔਰ ਸਿੱਖਿਆ ਮੰਤਰੀ ਪੰਜਾਬ ਦੇ ਬਾਰੇ ਅਸੀਂ ਗੱਲ ਕਰਦੇ ਸੀਗੇ, ਉਹ ਜਿੰਨੇ ਵੀ ਅਧਿਆਪਕਾਂ ਦੇ ਮਸਲੇ ਆ, ਚਾਹੇ ਉਹ ਬਦਲੀਆਂ ਦਾ ਮਸਲਾ ਆ, ਚਾਹੇ ਉਹ ਪੁਰਾਣੀ ਪੈਨਸ਼ਨ ਦਾ।